ਅੱਜ ਅਸੀਂ ਦੱਸਾਂਗੇ ਕਿ ਜਿਹੜਾ ਲਾਸਟ ਲੜ ਆ ਤੇ ਪੰਜਵਾਂ ਲੜ ਆ, ਉਹ ਆਪਾਂ ਕਿੱਦਾਂ ਲਾਉਣਾ ਹੈ। ਲੜ ਨੂੰ ਉਸੇ ਤਰੀਕੇ ਨਾਲ ਜਿਵੇਂ ਬਾਕੀ ਪਹਿਲਾਂ ਆਪਾਂ ਤਿੰਨ ਲੜ ਲਾਏ ਸੀਗੇ, ਉਸੇ ਤਰੀਕੇ ਨਾਲ ਲੜ ਨੂੰ ਐਂਡ ਤੱਕ ਸਾਫ਼ ਕਰ ਲਿਆ। ਹੁਣ ਇਹ ਲੜ ਨੂੰ ਲਾਉਣ ਦੇ ਦੋ ਤਰੀਕੇ ਨੇ, ਇੱਕ ਵੱਟਾਂ ਵਾਲਾ, ਇੱਕ ਪਲੇਨ। ਹੁਣ ਕਈ ਵੀ ਫ੍ਰੀ ਸਟਾਈਲ ਦਸਤਾਰ ਬੰਨ੍ਹਦੇ ਨੇ, ਉਹ ਵੱਟਾਂ ਵਾਲਾ ਲੜ ਲਾਉਂਦੇ ਨੇ। ਉਹਨੂੰ ਲਾਉਣ ਦਾ ਤਰੀਕਾ ਇੱਦਾਂ, ਆਪਾਂ ਵੱਟ ਬਣਾ ਕੇ ਲੜ ਇਕੱਠੇ ਕਰ ਲਵਾਂਗੇ, ਫਿਰ ਆਪਾਂ ਇੱਥੋਂ ਗ੍ਰਿਪ ਨੂੰ ਟਾਈਟ ਕਰਕੇ ਲੜ ਜਿਹੜਾ ਪ੍ਰੋਪਰ ਆਪਾਂ ਕੱਸਿਆ ਗਿਆ, ਇੱਥੇ ਆਪਾਂ ਵੱਟ ਪਾਵਾਂਗੇ ਇੱਦਾਂ, ਉੱਪਰੋਂ ਮਾੜਾ ਮਾੜਾ ਪਲੇਨ ਰੱਖ ਲਵਾਂਗੇ। ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ ਕਿ ਜਿਹੜਾ ਆਹ ਆਪਾਂ ਲੜ ਲਾਇਆ ਸੈਕਿੰਡ ਲਾਸਟ, ਮਤਲਬ ਜਿਹੜਾ ਇਹ ਇੱਦੋਂ ਇੱਦੋਂ ਪਹਿਲਾਂ ਸੈਕਿੰਡ ਲਾਸਟ ਲੜ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਦੇ ਆਪਾਂ ਬਿਲਕੁਲ ਬਰਾਬਰ ਲਾਉਣਾ ਲੜ ਉੱਪਰੋਂ ਦੀ, ਤਾਂ ਜੋ ਸ਼ੇਪ ਜਿਹੜੀ ਹੈ ਪ੍ਰੋਪਰ ਬਣ ਸਕੇ। ਆਹ ਨੀਚੇ ਲੜ ਦੇ ਬਰਾਬਰ ਹੋਣਾ ਚਾਹੀਦਾ ਇਹ। ਦੂਜਾ ਤਰੀਕਾ ਜਿਹੜਾ ਬਿਲਕੁਲ ਪਲੇਨ ਸਾਫ਼ ਕਰਕੇ ਇੱਥੋਂ ਆਪਾਂ ਲੜ ਨੂੰ ਪ੍ਰੋਪਰ ਮੋੜ ਲਿਆ, ਉਹਨੂੰ ਆਪਾਂ ਸਾਫ਼ ਕਰਕੇ ਲੜ ਦੀ ਪੱਟੀ ਬਣਾ ਲੈਣੀ ਹੈ ਇੱਕ।